ਨਵੇਂ ਟਰੈਕਟਰਾਂ ਦੇ ਆ ਰੰਗ ਨੀਲਾ, ਮੈਨੂੰ ਇਹ ਵੀ ਆਪਸ਼ਨ ਮਿਲ ਗਿਆ ਸੀ ਵੀ ਆਹ ਤੇਰੀ ਸ਼ੋਅ ਵੀ ਚੇਂਜ ਕਰਾ ਦਿੰਦੇ ਆ, ਤੂੰ ਕਵੇਂ ਤਾਂ ਨੀਲੇ ਵਾਲੀ, ਪਰ ਸਾਨੂੰ ਕਾਲੇ ਵਾਲੀ ਜੱਚ ਗਈ, ਅਸੀਂ ਕਿਹਾ ਨਹੀਂ ਕਾਲੇ ਵਾਲੀ ਰੱਖਣੀ।
ਹੂੰ ਹੂੰ ਓਕੇ। ਹੂੰ। ਅੱਛਾ, ਹੁਣ ਵਾਲੇ ਮਾਡਲ ਨੂੰ ਆ ਨੀਲੇ ਆਉਂਦੇ ਆ।
ਨੀਲੀ ਆ, ਨੀਲੀ ਆ। ਨਹੀਂ ਆਪਾਂ ਨਹੀਂ ਕਰਾਉਣੀ, ਕਿਉਂ ਸਾਡਾ ਟਰੈਕਟਰ ਕਾਲਾ ਜਿਹਾ ਵਧੀਆ ਲੱਗਦਾ, ਸੁਨੱਖਾ ਸੋਹਣਾ ਲੱਗਦਾ।
ਠੀਕ। ਸੁਨੱਖਾ ਲੱਗਦਾ ਟਰੈਕਟਰ, ਸੁਨੱਖੇ ਵਾਲੋ ਤਾਂ ਲੇਵ ਨਹੀਂ ਕਮੀ, ਪਰ ਤੁਹਾਡੀ ਗੱਲ ਕਣੋ LED ਲਾਈਟਾਂ ਇਹਨਾਂ ਨੇ ਸਟਾਰਟ ਕਰੀਆਂ ਸੀ ਤੇ ਇਹਨਾਂ ਨੇ ਬੰਦ ਕਰਤੀਆਂ।
ਚਾਹੀਦੀਆਂ ਸੀ, ਇਹਨਾਂ ਨੇ ਬੰਦ ਕਰਤੀਆਂ। ਮਰਗਾੜ ਚਾਹੀਦੇ ਸੀ ਫਰੰਟ, ਜਦੋਂ ਗਾਰਿਆ ਇਹ ਮਰਗਾੜਾਂ ਨੇ ਸੋਹਣਾ ਲੱਗਦਾ, ਨਿਊ ਹੋਲੈਂਡ ਦਿੰਦਾ।
ਹਾਂ, ਮਗਰਾਟ ਚਾਹੀਦੀ। ਹੂੰ ਹੂੰ
ਹੋਲੈਂਡ ਕਿਉਂ ਲੋਕਾਂ ਜ਼ਿਆਦਾ ਵਿਕਦਾ?
ਹੂੰ
ਮਰਗਾੜਾਂ, ਮਰਗਾੜ, ਛਤਰੀ। ਫਿਰ ਛਤਰੀ ਨਹੀਂ ਦੇਣੀ ਇਹਨਾਂ ਨੇ। ਛਤਰੀ 15 ਤੋਂ 20 ਹਜ਼ਾਰ, 20,000 ਦੀ ਛਤਰੀ 20,000 ਰੁਪਈਆ ਖਰਚ ਕੇ ਆਪ ਲਾਉਣੀ ਪੈਣੀ ਹੈ। ਜੇ ਤੁਸੀਂ 20,000 ਸਾਡੇ ਤੋਂ ਲੈ ਲਓ, ਛਤਰੀ ਦੇ ਦਿਓ ਸਾਨੂੰ ਨਾਲ।
ਹੂੰ
20,000 ਸਾਡੇ, ਹੁਣ ਤੁਸੀਂ 12 ਲੱਖ ਲੈ ਲਿਆ, ਹੋਰ 20,000 ਲੈ ਲਓ ਤੇ 30,000 ਲੈ ਲਓ, ਸਮਾਨ ਤਾਂ ਦੇ ਦਿਓ ਨਾਲ।
ਹੂੰ।
ਫਿਰ ਦੇਖਿਓ ਵੀ ਦੂਜੇ
ਨਹੀਂ, ਬਾਅਦ ਚੋਂ ਅਸੈਸਰੀ ਦੇ ਪਾਰਟ ਮਿਲ ਜਾਂਦੀ ਏਜੰਸੀ ਚੋਂ ਕਿ ਨਹੀਂ? ਜਿਵੇਂ ਛਤਰੀ ਲਵਾਉਣੀ ਹੋਵੇ ਏਜੰਸੀ ਚੋਂ ਮਿਲ ਜਾਂਦੀ?
ਸਾਰੇ ਮਿਲਦੇ, ਸਭ ਕੁਝ ਬਾਹਰੋਂ ਮਿਲਦਾ,
ਨਹੀਂ, ਬਾਹਰੋਂ ਮਿਲਦਾ, ਏਜੰਸੀ ਚੋਂ ਮਿਲਦਾ ਕਿ ਬਾਹਰੋਂ?
ਏਜੰਸੀ ਚੋਂ ਨਹੀਂ ਮਿਲਦਾ। ਏਜੰਸੀ 'ਚ ਇਹਨਾਂ ਦੀ ਛਤਰੀ ਨਹੀਂ ਸੋਹਣੀ, ਛਤਰੀ ਇਹਨਾਂ ਦੀ ਏਜੰਸੀ ਇੱਦਾਂ ਦੀ ਆ ਜਿੱਦਾਂ ਦੀ ਭਾਂਡਾ ਜਿਹਾ, ਐਵੇਂ ਐਵੇਂ ਹੀ ਆ, ਉੱਤੇ ਉੱਦਾਂ ਹੀ ਭਾਂਡਾ ਜਿਹਾ ਦੇਖ।
ਏਜੰਸੀ ਚੋਂ ਹੀ। ਅੱਛਾ, ਉਹ ਸੋਹਣੀ ਨਹੀਂ ਹੈਗੀ। ਓਕੇ।
ਉਹ ਵੀ
ਤੇ ਆਹ ਮਗਰਾੜ ਏਜੰਸੀ ਚੋਂ ਮਿਲ ਜਾਂਦੀ ਆ?
ਏਜੰਸੀ 'ਚੋਂ ਨਹੀਂ, ਵੱਡੇ ਵੱਡੇ ਟਰੈਕਟਰਾਂ ਦੇ ਮਿਲਦੇ ਜਿਹੜੇ ਬਾਹਰ ਜਾਂਦੇ ਆ।
ਨਹੀਂ ਮਿਲਦੇ।
ਜਿੰਨੇ ਹੋਰ ਗੱਲ ਦੇਖੋ ਜੀ, ਜਿੰਨੇ ਵੀ ਇਹਨਾਂ ਦੇ ਟਰੈਕਟਰ ਬਾਹਰ ਜਾਂਦੇ ਆ, ਉਹ ਸਾਰਿਆਂ ਨੂੰ ਮਰਗਾੜ ਮਿਲੂਗੇ, 8 ਤੋਂ 10 ਪਲੇਟਾਂ ਮਿਲੂਗੀਆਂ।
ਹਾਂਜੀ। ਹੂੰ।
ਸਰਚ ਮਾਰ ਲਿਓ, 60 75 ਸਰਚ ਮਾਰਿਓ ਨੈਟ ਤੇ, ਜਿੰਨੇ ਬਾਹਰ ਜਾਂਦੇ ਆ, ਉਹਨਾਂ ਨੂੰ 8 ਜਾਂ 10 ਪਲੇਟਾਂ ਮਿਲੂਗੀਆਂ, ਚੁੱਲ੍ਹਾ ਵੀ ਵੱਡਾ ਮਿਲੂਗਾ, ਮਰਗਾੜ ਵੀ ਮਿਲੂਗੇ, ਆ LED ਲਾਈਟਾਂ ਵੀ ਮਿਲੂਗੀਆਂ ਉਹਨਾਂ ਲਈ।
ਓ ਠੀਕ ਹੈ ਜੀ। ਹੂੰ ਹੂੰ ਹੂੰ।
ਤੁਹਾਡੇ ਲਈ ਆਪਣੇ ਦੇਸੀ ਆ, ਦੇਸੀਆਂ ਲਈ ਨਹੀਂ ਮਿਲਣੀ।
ਤੇ ਫਿਰ ਆਪਾਂ ਨੂੰ ਕੀ ਕੀੜੇ ਪਏ ਆ? ਨਹੀਂ ਨਹੀਂ, ਆਪਾਂ ਦੇਸੀ ਕਾਹਦੇ ਯਾਰ, ਜਿੰਨੇ 12 ਲੱਖ ਆ ਵੀਰ ਦੇ ਘਰੇ ਇੱਧਰ ਮਾਰੀਆਂ ਮਗਰ ਕੈਮਰਾ ਵੀ ਕੀ ਕੁਛ ਖੜਾ, ਹੱਲੇ ਹੀ ਦੇਸੀ ਆ।
ਆਪਾਂ ਦੇਸੀ ਉਹ ਹਾਂ ਉਹਨਾਂ ਲਈ ਦੇਸੀ ਆ ਨਾ, ਅਸੀਂ ਆਪ ਲਾ ਲੈਣੇ।
ਨਹੀਂ ਯਾਰ।
ਸਾਡਾ ਬੱਸ ਚਲੇ ਤਾਂ ਅਸੀਂ ਤਾਂ ਸ਼ੋਅ ਹੀ ਬਦਲ ਕੇ ਰਾਤੋਂ ਰਾਤ ਚ ਹੋਰ ਲਾ ਲਈਏ।
ਹਾਂ,
ਇਹ ਥੋੜੀਆਂ ਗੱਲਾਂ ਕੌੜੀਆਂ ਲੱਗਣੀਆਂ ਉਹਨਾਂ ਨੂੰ।
ਉਹ ਭਰਾਵਾ ਕੌੜੀਆਂ ਦੀ ਗੱਲ ਤੋਂ ਕੀ ਕਰਦਾ, ਤੁਸੀਂ ਜਿਹੜੀਆਂ ਗੱਲਾਂ ਦੱਸਦੀਆਂ ਨਾ, ਮੇਰਾ ਸਿਰ ਬਹੁਤ ਮੁੜ ਕੇ ਜਨਤਾ ਮੇਰੇ ਨਾਲ ਤਾਂ ਮੁੜ ਕੇ ਟਾਈਮ ਪਾਉਣ ਲੱਗ ਪੈਂਦੇ ਵੀਰ ਮੇਰੇ ਫੋਨ ਕਰ ਕਰਕੇ।
ਜਿਹਦਾ ਨਹੀਂ, ਜੇ ਤਾਂ ਇਹਨਾਂ ਨੇ ਗਾਂਹ ਵੀ ਟਰੈਕਟਰ ਵੇਚਣੇ ਆ ਵੱਧ ਤੋਂ ਵੱਧ ਆ ਸਮਰਾਲੇ ਵਾਲੇ ਆ ਜਿਹੜੇ ਆਪਣੇ ਏਸੀ ਲਾਉਂਦੇ ਆ, ਉਹੀ ਆ।
ਹਾਂ ਯਾਰ, ਜਿਵੇਂ ਤੁਸੀਂ ਇਹਦੀਆਂ ਦੱਸਦੇ ਪਏ ਹੁਣ ਕਮੀਆਂ, ਵੀਰ ਆਪਣੇ ਕਹਿਣਗੇ, ਕਿਉਂਕਿ ਵੀਡੀਓ ਦੀ ਸਟਾਰਟਿੰਗ ਮੈਂ ਐਂ ਕੀਤੀ ਵੀ ਤੁਸੀਂ Farmtrac ਨੂੰ ਪਿਆਰ ਕਰਦੇ ਹੋ, ਹਨਾ?
ਹਾਂ ਹਾਂਜੀ, ਕਰਦੇ ਕਰਦੇ ਪੂਰਾ ਪੂਰਾ ਕਰਦੇ।
ਕਰਦੇ ਹੋ ਕਿ ਨਹੀਂ, ਪਹਿਲਾਂ ਇਹ ਦੱਸਿਓ। ਪੂਰਾ ਕਰਦੇ ਹੋ। ਵੀਰਾਂ ਨੇ ਕਹਿਣਾ ਵੀ ਜੇ ਇੰਨੀਆਂ ਕਮੀਆਂ ਤੇ ਇਹਨੂੰ ਵੇਚਦੇ, ਵੇਚਦਾ ਕਾਹਤੋਂ ਨਹੀਂ?
ਫੇਰ ਹੋਰ ਮਿਲਣਾ ਨਹੀਂ, ਹੁਣ ਕਿਹੜਾ ਲਈਏ ਅਸੀਂ? ਜਿੱਦਣ ਟਰੈਕਟਰ ਲੈਣਾ ਸੀ 60 55 ਇਹਦੇ ਨਾਲ ਦਾ 4x4, ਮੇਰੇ ਫਰੈਂਡ ਕੋਲ ਆ, ਮੇਰੇ ਰਿਸ਼ਤੇਦਾਰ ਕੋਲ ਆ, ਮੈਂ ਵੀ ਲੈਣਾ ਸੀ ਉਹਦੇ ਨਾਲ ਦਾ, ਤੇ ਅਸੀਂ ਲੇਟ ਹੋ ਗਏ, ਉਹ ਬੰਦ ਕਰਤਾ।
ਹੂੰ ਹੂੰ। ਅੱਛਾ, ਉਹ ਬੰਦ ਹੋ ਗਏ ਸੀ।
ਇਹ ਬੰਦ ਕਰਤਾ, ਕੋਈ ਆਪਸ਼ਨ ਹੀ ਹੈ ਨਹੀਂ ਸੀ।
ਅੱਛਾ।
ਉਹ ਕਹਿੰਦੇ ਚੱਲ ਮੰਗਾ ਦਿੰਦੇ ਆ, ਫਿਰ ਲਿਆ ਉਹ ਤਾਂ ਨਹੀਂ, ਉਹ ਹਾਈ ਲੋ ਮੀਡੀਅਮ ਨਹੀਂ ਹੈਗਾ, ਉਹਦਾ ਤੋਰਾ ਨਹੀਂ ਹੈਗਾ।
ਹੂੰ। ਅੱਛਾ।
ਉਹ ਇਹਦੇ 'ਚ ਹਾਈ ਲੋ ਮੀਡੀਅਮ ਗੇਅਰ ਹੈਗੇ ਆ, ਉਹਦੇ 'ਚ ਹੈ ਨਹੀਂ।
ਓਕੇ।
ਫਿਰ ਉਹ ਇਸ ਗੱਲੋਂ ਮਾੜਾ ਸੀ ਵੀ ਤੋਰਾ ਹੈ ਨਹੀਂ। ਇਹਦੇ ਤਾਂ ਹੁਣ ਆਪਾਂ ਜਿਹੜੇ ਮਰਜ਼ੀ ਗੇਅਰ ਲਾ ਲਈਏ, ਐਸ ਟਾਇਰਾਂ ਤੇ ਗੇਅਰ ਲੱਗਣੇ ਆ ਵੀ ਆਪਾਂ ਫੂਕ ਨਹੀਂ ਦਿੰਦੇ ਵੱਡੇ ਟਾਇਰਾਂ ਦੇ।
ਹੂੰ। ਇਹ ਤੇ ਹੂੰ, ਜੇ ਵੱਡੇ ਪਾਤੇ ਫੇਰ ਨਹੀਂ।
ਮੈਂ ਕਹਿੰਦਾ ਲਾ ਕੇ ਦਿਖਾ ਦਿਓ ਗੇਅਰ ਕਿਹੜੇ, ਇਹਨੇ ਦਬ ਜਾਣਾ। ਫਿਰ ਜਿੱਦਾਂ ਕਹਿੰਦੇ ਨੀ 9 ਲੀਟਰ ਖਾਂਦਾ, ਮੈਂ ਵੀਰ ਦੀ ਵੀਡੀਓ ਦੇਖੀ ਸੀ, 9 ਲੀਟਰ ਉਹਨੇ ਜਦੋਂ ਵੱਡੇ ਟਾਇਰਾਂ ਤੇ ਬੂਸਟ ਤੇ ਹੀ ਚੱਲਣਾ, ਬੂਸ ਹੀ ਰੱਖਣਾ ਪੈਣਾ ਉਹਨੂੰ।
ਹੂੰ ਉਦੋਂ ਖਾਊਗਾ।
ਮੇਰੇ ਫਰੈਂਡ ਕੋਲ ਹੈਗਾ ਆ, ਉਹ ਬੂਸਟ ਤੇ ਹੀ ਰੱਖਦੇ ਆ।
ਹਾਂ, ਫਿਰ ਨਾ।
ਛੋਟਾ ਜਦੋਂ ਕਰਦੇ ਆ ਤਾਂ ਇਹ ਦਬਦਾ।
ਹਾਂ, ਫਿਰ ਨਾ। ਹੂੰ
ਇਹਦੇ ਵਿੱਚ ਤਾਂ ਇਹ ਚਲਾਕੀ ਆ ਪੂਰੀ, ਉੱਡਦਾ ਫਿਰਦਾ ਪੂਰਾ, ਛਾਲਾਂ ਮਾਰਦਾ ਫਿਰਦਾ।
ਹੂੰ ਸੱਚ ਆ ਮੈਂ ਚਲਾਕੀ ਤੋਂ ਹੀ ਯਾਦ ਆ ਗਿਆ, ਇਹ 'ਚ ਜ਼ਿਆਦਾ ਚਲਾਕੀ ਕਿ ਇਹਦੇ 'ਚ?
ਹਾਂਜੀ, ਇਹਦੇ ਚ ਚਲਾਕੀ।
ਇਹਦੇ ਜ਼ਿਆਦਾ ਹੈ,
CRD ਥੋੜਾ ਜਿਹਾ ਮੱਠਾ ਤੁਰਦਾ, ਜਿੱਦਾਂ ਤੁਰਦਾ ਆ ਦਬਦਾ ਨਹੀਂ।
ਥੋੜਾ ਸੋਚ ਕੇ ਜੇ ਤੁਰਦਾ। ਓਕੇ,
ਜ਼ੋਰ ਨੂੰ ਜੇ ਜ਼ੋਰ ਦੇਖਣਾ CRD ਜੀ ਜ਼ਿਆਦਾ, ਇੱਕ ਵਾਰੀ ਜਿੱਥੇ ਰੇਸ ਚੱਲ ਗਈ ਉੱਥੇ ਰਹਿਣੀ, ਥੱਲੇ ਨਹੀਂ ਹੋਣੀ।
ਜ਼ੋਰ ਇਹ 'ਚ ਜ਼ਿਆਦਾ ਹੈ,
ਜਿੱਥੇ ਚੱਕਰ ਚੁੱਕਰ ਨਹੀਂ ਤੋੜਨੇ, ਕੰਮ ਕਰਨ ਨੂੰ ਪੂਰਾ ਸਾਰਾ ਸਾਹਨ ਆ ਵੀ ਇੰਨਾ ਆ ਵੀ ਇਹਦੀਆਂ ਜਿਹੜੀਆਂ ਹੈਗੀਆਂ ਨਿੱਕੀਆਂ ਨਿੱਕੀਆਂ ਤੇ ਇਹਦੀ ਜੇ ਵਾਰਵੇਸ਼ਨ ਐਸ ਮਰਗਾੜ 'ਚ ਪੈਂਦੀ
ਚੱਕਰ ਨਹੀਂ ਤੋੜਨੇ। ਹੂੰ ਹੂੰ ਵੀ ਬਹੁਤ ਜ਼ਿਆਦਾ ਕਰਦਾ।
ਆਹ ਕਰਦਾ।
ਉਹ ਵੀਰ ਨੇ ਨਾ ਆਪਦੇ ਪੇਜ ਤੇ ਵੀਡੀਓ ਪਾਈਆਂ ਵੀ ਨੇ, ਜੇ ਕਿਸੇ ਵੀਰ ਨੇ ਦੇਖਣੀਆਂ, ਵੈਸੇ ਮੈਂ ਮੈਂਸ਼ਨ ਕਰੂੰਗਾ ਵੀਰ ਦਾ ਪੇਜ ਸਾਰਾ ਕੁਝ।
ਹਾਂ ਹਾਂਜੀ,
ਇਹ ਤੇ ਤੁਸੀਂ ਗਲਾਸੀ ਰੱਖੀ ਨਾ।
ਉਹ ਨਹੀਂ, ਉਹ ਚਲੋ ਉਹ ਗਲਾਸੀ ਗਲੂਸੀ ਆ ਰਹਿਣ ਦੋ ਤੁਸੀਂ, ਉਹ ਤਾਂ ਨਹੀਂ ਆਪਾਂ ਦਿਖਾਉਣਾ, ਰਹਿਣ ਦੋ, ਛੱਡੋ ਤੁਸੀਂ, ਇੰਨਾ ਵੀ ਦੂਰ ਨਹੀਂ ਜਾਣਾ।
ਚਲੋ ਨਾ।
ਉਹਦਾ ਵੀ ਹੱਲ ਕਰ ਦੇਣ ਲੱਗੇ ਆ, 6 ਮਹੀਨੇ ਸਾਲ ਤੇ ਹੋ ਜਾਣਾ।
ਅੱਛਾ, ਹੋ ਜਾਊਗਾ, ਕਹਿੰਦੇ ਕਰ ਦਾਂਗੇ।
ਮੇਰੇ ਇਕੱਲੇ ਦਾ ਨਹੀਂ ਹੋਣਾ, ਪਰ ਜਿਹਨੇ ਜਿਹਨੇ ਲੈ ਲਿਆ ਟਰੈਕਟਰ ਤੁਹਾਡਾ ਸਾਰਿਆਂ ਦਾ ਹੋ ਜਾਣਾ, ਸਾਰਿਆਂ ਦਾ ਹੋ ਜਾਣਾ। ਇਹ ਜਿੰਨੇ ਵੀ ਲੱਗੇ ਆ ਨਾ ਟਰੈਕਟਰ, ਬਸ ਉੱਥੇ ਜਾ ਕੇ ਤੁਹਾਨੂੰ ਦੱਸਣਾ ਪੈਣਾ,
ਇਹ ਵੀਰ ਦੇ, ਹਾਂ, ਇਹ ਜਿੰਨੀਆਂ ਗੱਲਾਂ ਤੁਸੀਂ ਦੱਸੀਆਂ, ਜਿਹੜੇ ਜਿਹੜੇ ਵੀਰਾਂ ਨੇ ਟਰੈਕਟਰ ਲਿਆ, ਸਾਰਿਆਂ ਦਾ ਹੱਲ ਹੋ ਜਾਣਾ।
ਸਾਰਿਆਂ ਦਾ ਹੋ ਜਾਣਾ। ਪਰ ਹੁਣ ਆਹ ਟਰੈਕਟਰ ਚੱਲਦਾ ਜਿੱਦਾਂ ਚੱਲਦਾ ਆ, ਮੈਂ ਨਕੋਦਰੋਂ ਲਿਆ, ਸਾਡੇ ਬਹੁਤ ਡੈਡੀ ਉਹਨਾਂ ਦੀ ਯਾਰੀ ਅੰਕਲ ਹੋਣਾ ਨਾ, ਬੰਦੇ ਬਹੁਤ ਵਧੀਆ ਨਕੋਦਰ ਤੇ ਏਜੰਸੀ ਇੱਕੋ ਹੀ ਆ।
ਹੂੰ ਹੂੰ ਹੂੰ
ਤੇ ਇਹ ਮੈਂ ਕਹਿੰਦਾ ਭੱਜ ਕੇ ਆਉਂਦੇ ਆ, ਜਦੋਂ ਵੀ ਅਸੀਂ ਫੋਨ ਕਰੀਦਾ ਦੌੜ ਕੇ ਆਉਂਦੇ ਆ ਘਰ ਦੇ।
ਬਾਈ ਯਾਰ ਤੁਹਾਡਾ ਧੰਨਵਾਦ ਆ ਬਾਈ।
ਇਹ ਇਹਨਾਂ ਦੇ ਸਿਰ ਤੇ ਵੀ ਸਾਡੇ ਡੀਲਰਾਂ ਦੇ ਸਿਰ ਤੇ ਟਰੈਕਟਰ ਚੱਲਣ ਦਿਆ ਆ, ਉਹ ਫਰੀਦਾਬਾਦ ਵਾਲਿਆਂ ਦੇ ਸਿਰ ਤੇ ਨਹੀਂ ਚੱਲਦਾ। ਉਹ ਵੀ ਚਲੋ ਫੋਨ ਕਰਕੇ ਪੁੱਛਦੇ ਆ ਕਿੱਦਾਂ ਹੈ ਤੁਹਾਡਾ ਟਰੈਕਟਰ, ਕਿੱਦਾਂ ਚੱਲਦਾ, ਵਧੀਆ ਚੱਲਦਾ।
ਹੂੰ
ਉਹਨਾਂ ਨੂੰ ਅਸੀਂ ਕਹਿ ਦਈਦਾ ਵੀ ਆਹ ਪ੍ਰੋਬਲਮ ਆਉਂਦੀ ਆ, ਦਿੱਕਤ ਆਉਂਦੀ ਆ, ਕੋਈ ਹੋ ਜੂਗੀ, ਹੋ ਜੂਗੀ ਕਹਿਣ ਭੱਜਦੇ ਨੇ, ਲਾਰੇ ਲੂਰੇ ਕੋਈ ਨਹੀਂ ਹੈਗੇ।
ਹੂੰ ਕਹਿਣ ਦਾ ਮਤਲਬ ਐ ਨਹੀਂ ਲਾਰੇ ਨਹੀਂ ਲਾਉਂਦੇ ਵੀ ਜਿਹੜਾ ਕੋਈ ਨੁਕਸ, ਕੋਈ ਵਾਇਰਿੰਗ ਵੂਰਿੰਗ ਕੁਛ ਆਉਂਦਾ ਨਿੱਕੜ ਸੁੱਕੜ ਆ ਜਾਣਾ, ਇਹ ਨਹੀਂ ਵੀ ਆਉਣਾ ਹੀ ਨਹੀਂ, ਫੋਨ ਨਹੀਂ ਚੱਕਣਾ।
ਅੱਜ ਖਰਾਬ ਹੋ ਗਿਆ, ਕੱਲ੍ਹ ਨੂੰ ਦੂਜੇ ਦਿਨ ਆ ਜਾਣਾ, ਆ ਜਾਣਾ। ਹਾਂ, ਬੈਰਿੰਗ ਨੂੰ ਚਲੋ ਖਰਾਬ ਹੋ ਗਈ ਆ ਤਾਂ ਬੈਰਿੰਗ ਬੂਰਿੰਗ ਹੋ ਗਈ ਆ, ਤੁਹਾਡਾ 2 ਦਿਨ ਲੱਗਣਾ।
ਬਾਕੀ ਯਾਰ ਬਾਈ ਇਸ ਟਰੈਕਟਰ 'ਚ ਕੋਈ ਜ਼ਿਆਦਾ ਨੁਕਸ ਨਹੀਂ ਆਏ, ਇੰਜਨ ਉਂਜਨ ਓਕੇ ਰਿਹਾ, ਇਹ ਵਾਇਰਿੰਗ ਹੋ ਗਈ, ਨਿੱਕੇ ਨਿੱਕੇ ਨੁਕਸ ਆਏ,
ਨਿੱਕੇ ਨਿੱਕੇ ਇੱਕ ਵਾਇਰਿੰਗ ਆ ਤੇ ਇੱਕ ਜਿਹੜੀ ਵਾਰਵੇਸ਼ਨ ਆ, ਵਾਰਵੇਸ਼ਨ ਵੀ ਇਦਾਂ ਹੈਗੀ ਆ ਨਾ, ਜਿਹੜਾ ਇਹਦਾ ਜਿਹੜਾ ਸਾਰਾ ਇਹਦਾ ਜਿੱਦਾਂ ਬਣਿਆ ਆ, ਇਹਨੂੰ ਸਪੋਰਟ ਪੂਰੀ ਹੈ ਨਹੀਂ ਅਜੇ,
ਵਾਈਬ੍ਰੇਸ਼ਨ ਹੈ। ਹਾਂਜੀ ਹਾਂਜੀ, ਓਕੇ। ਹਾਂ ਵੀ ਥੱਲੇ ਪਲੇਟਫਾਰਮ ਨੂੰ।
ਪਲੇਟਫਾਰਮ ਨਹੀਂ ਇਹਦਾ ਵਧੀਆ ਬਣਿਆ।
ਹਾਂ
ਉਹਦੇ ਚੱਕਰਾਂ 'ਚ ਇਹ ਵਾਰਵੇਸ਼ਨ ਕਰਦਾ ਆ।
ਹਾਂ
ਤੇ ਜਿੱਦਣ ਲਿਆ ਸੀ ਅਸੀਂ ਦੂਜੇ ਦਿਨ ਹੀ ਕੈਬਨ ਲਵਾ ਲੈਣਾ ਸੀ, ਕੈਬਨ ਲੱਗ ਜਾਣਾ ਸੀ। ਅਸੀਂ ਸੋਚਿਆ ਸੀ ਅਸੀਂ ਕੈਬਨ ਲਵਾਉਣਾ ਸੀ, ਕੈਬਨ ਜਦੋਂ ਕੈਬਨ ਅਸੀਂ ਦੇਖਿਆ ਜਾ ਕੇ ਤੇ ਵੀ ਦੇਖਿਆ ਵੀ ਇਹਦੀ ਹਾਲਤ ਕੈਬਨ ਵਾਲੀ ਹੈ ਨਹੀਂ, ਵੀ ਵਾਰਵੇਸ਼ਨ ਆ।
ਹਾਂ, ਸਹੀ ਤੁਸੀਂ ਦੱਸਿਆ ਸੀ। ਹਾਂ ਹਾਂ ਹਾਂ।
ਉਹ ਪੁੱਛਦੇ ਆ ਵੀ ਟਰੈਕਟਰ 'ਚ ਵਾਰਵੇਸ਼ਨ ਕਿੱਦਾਂ ਪੁੱਛਦੇ।
ਨਹੀਂ ਤੁਸੀਂ ਉਹਨਾਂ ਨੂੰ ਚੈੱਕ ਕਰਾਇਆ ਸੀਗਾ ਵੀ
ਹਾਂ, ਚੈੱਕ ਕਰਾਤਾ ਸੀ, ਉਹ ਕਹਿੰਦੇ ਵੀ ਨਹੀਂ ਰੁਕ ਜਾਓ ਅਜੇ।
ਵਾਈਬ੍ਰੇਸ਼ਨ ਜ਼ਿਆਦਾ?
ਆਈਫੋਨ ਜਿੱਦਾਂ ਇਹਨਾਂ ਨੂੰ ਕਿਹਾ, ਇਹ ਕਹਿੰਦੇ ਕੋਈ ਨਹੀਂ ਕਰਦੇ ਹੱਲ। ਇਹ ਕਿਹਾ ਚਲੋ 4 ਦਿਨ ਹਫਤਾ, 10 ਦਿਨ, ਮਹੀਨੇ, 2 ਸਾਲ ਲੰਘ ਗਏ ਆ, ਹੋ ਜੂ ਜਿਹੜੀ ਹੈਗੀ ਆ।
ਹੂੰ ਹੂੰ।
ਉਹ ਇੰਨੀ ਵੀ ਵਾਈਬ੍ਰੇਸ਼ਨ ਨਹੀਂ ਜਿੱਦਾਂ ਤੁਸੀਂ ਕਹਦੇ ਹੋ ਵੀ ਬਾਹਲਾ ਬਾਹਲਾ ਹੀ ਖੜਦਾ।
ਨਹੀਂ ਨਹੀਂ, ਉੱਦਾਂ ਨਹੀਂ।
ਉਹ ਪਰਲਾ ਬੰਨੇ ਹੈ ਨਹੀਂ, ਐਸੇ ਸਾਈਡ 'ਚ ਆ ਐਸੇ।
ਹੂੰ। ਇਧਰਲੀ ਸਾਈਡ ਫਿਰ ਕੋਈ ਸਪੋਰਟ ਵਗੈਰਾ ਕੁਛ ਲਾਉਣ ਵਾਲਾ?
ਕੋਈ ਚੱਕਰ ਕਰਨਾ ਕਰੂਗੇ। ਆਹ ਪੌੜੀ ਦੀ ਤਾਂ ਤੁਹਾਨੂੰ ਗੱਲ ਦੱਸਦੇ, ਇਹ ਵੀ ਮੈਂ ਸੁਣੀ।
ਹਾਂ, ਕਰਨਾ। ਸੱਚ ਉਹ ਟਰੈਕਟਰ ਨੂੰ ਨਹੀਂ ਆਈ ਪੌੜੀ, ਉਹਨੂੰ ਨਹੀਂ ਆਈ।
ਇਹਦੇ ਪੈਸੇ ਆਪ ਲਾ ਕੇ ਮੰਗਾਈ ਅਸੀਂ। ਅਸੀਂ ਇਹਨੂੰ ਕੰਧ ਨਾਲ ਖੜਾ ਕਰਤਾ ਜਿੱਥੇ ਟਰਾਲੀ ਖੜੀ ਆ। ਇਹ ਰਾਤ ਨੂੰ ਲੈ ਕੇ ਆਂਦਾ, ਅਸੀਂ ਕੰਧ ਨਾਲ ਜੋੜ ਕੇ ਖੜਾ ਕਰਕੇ ਉੱਤਰ ਗਏ।
ਹਾਂਜੀ ਭਾਜੀ।
ਜਦੋਂ ਸਵੇਰ ਨੂੰ ਸਾਡਾ ਡੈਡੀ ਕੰਧ ਨਾਲ ਲੱਗਾ, ਉਹ ਦੇਖੇ ਵੀ ਮੈਂ ਇੱਥੇ ਚੜ੍ਹਨਾ ਕਿੱਦਾਂ, ਪਰ ਇਹ ਕੰਧ ਨਾਲ ਲੱਗਾ ਤੇ ਅਸੀਂ ਘਰੇ ਨਹੀਂ ਖੂਤੇ ਸੀ।
ਹਾਂ, ਉੱਚਾ ਬਹੁਤ ਆ ਨਾ। ਹੂੰ।
ਉਹਨੇ ਫੋਨ ਕੀਤਾ, ਕਹਿੰਦਾ ਜਿੱਦਾਂ ਇਹਨੂੰ ਕੰਧ ਨਾਲ ਲਾਇਆ ਉੱਦਾਂ ਪਰੇ ਕਰੋ ਤਾਂ ਮੈਂ ਵੀ ਦੇਖਾਂ ਚਲਾ ਕੇ।
ਵੀ ਉੱਪਰ ਚੜਾਇਆ ਦੇ।
ਅਸੀਂ ਉਹਨੇ ਕੱਢੀਆਂ, ਫਿਰ ਪਿੱਛੇ ਫੋਨ ਲਾ ਕੇ ਗਰਮ ਗਰਮ ਕੀਤਾ ਵੀ ਉਹ ਕਹਿੰਦੇ ਹੁਣ ਇਹ ਤਾਂ ਮੰਗਾ ਨਹੀਂ ਸਕਦੇ, ਤੁਹਾਨੂੰ ਪੈਸੇ ਖਰਚਣੇ ਪੈਣੇ ਆ।
ਹੂੰ।
ਅਸੀਂ ਇੱਕ ਫਿਰ ਪੌੜੀ ਮੰਗਾਈ।
ਇਹ ਕਿੰਨੇ ਦੀ ਆਈ ਭਾਜੀ?
ਇਹ ਮੇਰੇ ਖਿਆਲ ਉਹਨਾਂ ਨੇ ਲਿਆ ਪੌੜੀ ਦਾ 2500, 2000, 2500, 3000 ਇਹਨਾਂ ਕੁ ਤੋਂ ਲੈਣਾ ਆ।
2500 ਇਹ ਇੱਥੇ ਦੀ ਆਈ।
ਇੱਕ ਹੈਂਡਲ ਮੰਗਾਇਆ ਹੈ, ਹੈਂਡਲ ਇੱਥੇ ਲੱਗਾ ਸੀ ਇਹਦਾ ਆ ਦੋ ਛੇਕਾਂ 'ਚ।
ਅੱਛਾ, ਇਹ ਵੀ ਬਾਅਦ ਚੋਂ ਮੰਗਾਇਆ।
ਅਸੀਂ ਛੇਕ ਨਹੀਂ ਮਾਰੇ, ਅਸੀਂ ਡੰਡੇ ਖੋਲੇ। ਜਦੋਂ ਚੜ੍ਹਨਾ, ਕਿਸੇ ਨੇ ਵੀ ਚੜ੍ਹਨਾ, ਜਿੱਦਾਂ ਲੇਬਰ ਭਈਏ ਚੜ੍ਹਦੇ, ਇਹਨੂੰ ਫੜ ਕੇ ਚੜ੍ਹਦੇ।
ਹਾਂ
ਇਹ ਮੈਂ ਦੇਖਿਆ ਇਹ ਕੰਮ ਖਰਾਬ ਆ। ਇੱਥੋਂ ਹੈਂਡਲ ਖੋਲਿਆ, ਇੱਥੇ ਉੱਪਰ ਕਰਤੇ।
ਹਾਂ
ਹੁਣ ਜਦੋਂ ਤੁਸੀਂ ਉੱਤੇ ਬਹਿੰਦੇ ਆ, ਆਹ ਦੇਖੋ ਇੱਥੇ ਬਹਿ ਗਏ, ਉਦਾਂ ਹੀ ਤੁਹਾਡਾ ਇੱਥੇ ਹੱਥ ਆ।
ਹਾਂ ਹਾਂ, ਇੱਥੋਂ ਹੱਥ ਪਾ ਕੇ ਆਰਾਮ ਨਾਲ। ਹਾਂ।
ਜਣੇ ਖਣੇ ਨੇ ਇਹਨੂੰ ਫੜ ਕੇ ਖਿੱਚ ਕੇ ਚੜ੍ਹਨਾ, ਇੱਥੋਂ ਕੋਈ ਨੁਕਸਾਨ ਹੋ ਜਾਣਾ।
ਹੂੰ।
ਆ ਜਿਹੜਾ ਆ ਵੀ ਉਹ ਕਰ ਲਓ, ਸੁਧਾਰ ਕਰ ਲਓ ਭਾਜੀ, ਜੇ ਤੁਸੀਂ ਸਾਡੀ ਵੀਡੀਓ ਦੇਖਦੇ ਆ,
ਜਿਹੜੇ ਜਿਹੜੇ ਵੀਰਾਂ ਕੋਲ ਇਹ ਵਾਲੇ ਮਾਡਲ ਹੈਗੇ ਆ।
ਗਾਂ ਸੁਧਾਰ ਕਰ ਲਓ।
ਹਾਂ,
ਸਾਡਾ ਲੰਘ ਗਿਆ ਟਾਈਮ, ਸਾਨੂੰ ਕੋਈ ਨਹੀਂ, ਸਾਡਾ ਨਾਮ ਹੀ ਕਰੋਗੇ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਅਸੀਂ ਆਪੇ ਕਰ ਲੈਣਾ।
ਠੀਕ। ਇਹ ਵੀਰ ਨੇ ਨਾ ਦੱਸ ਦੱਸ ਕੇ ਕਾਫੀ ਕੁਝ ਚੇਂਜ ਕਰਾਇਆ, ਉਹ ਗੱਲ ਆ।
ਹਾਂ ਹਾਂ, ਜਦੋਂ ਕਹਿ ਦਿੰਦੇ ਆ ਵੀ ਹੁਣ ਤੁਸੀਂ ਵੀਡੀਓ ਜਿੱਦਾਂ ਖਿਲਾਫ ਹੋਈ ਆ, ਉਹ ਥੋੜਾ ਜਿਹਾ ਮੈਨੂੰ ਵੀ ਬੋਲਣਾ ਉਹਨਾਂ ਨੇ ਵੀ ਤੂੰ ਐਦਾਂ, ਤੂੰ ਕਾਹ ਤੋਂ ਦੱਸਿਆ ਸਾਡੇ ਟਰੈਕਟਰ ਵਿਕਦੇ ਆ।
ਹਾਂ, ਸਭ ਨੂੰ। ਹਾਂ ਹਾਂ। ਹੂੰ। ਪਰ ਇਹਨਾਂ ਵੀ ਇਹਦੇ ਨਾਲ ਸੁਧਾਰ ਹੋ ਜੂ ਯਾਰ, ਆਪਣਾ ਕੋਈ ਕਿਸੇ ਨਾਲ ਰੌਲਾ ਥੋੜੀ ਆ।
ਚਲੋ ਸੁਧਾਰ ਹੋ ਜਾਊਗਾ।
ਕੰਪਨੀ ਨਹੀਂ ਮਾੜੀ, ਵਧੀਆ, ਜਿਵੇਂ ਇੰਜਨ ਉਂਜਨ ਐਨ ਓਕੇ, ਤੁਸੀਂ ਦੱਸਿਆ ਸਾਰਾ ਕੁਝ ਓਕੇ ਆ, ਨਿੱਕੀਆਂ ਨਿੱਕੀਆਂ ਕਮੀਆਂ।
ਸਾਰਾ ਨਿੱਕੀਆਂ ਨਿੱਕੀਆਂ ਕਮੀਆਂ।
ਇੱਕ ਭਾਈ ਤੁਸੀਂ ਬੈਟਰੀ ਦੀ ਦੱਸਦੇ ਪਏ ਸੀ ਸਟਾਰਟਿੰਗ ਦੀ,
ਬੈਟਰੀ ਦੀ ਆਰਥ ਆ, ਥੱਲਿਓਂ ਆਰਥ ਹਿਲਦੀ ਆ, ਉਹ ਨਹੀਂ ਸੈੱਟ ਹੁੰਦੀ, ਉਹ ਨਹੀਂ ਸੈੱਟ ਹੁੰਦੀ।
ਅਰਥ ਉਹ ਸੈੱਟ ਨਹੀਂ ਹੁੰਦੀ। ਨਹੀਂ, ਉਹ ਇਕੱਲੇ ਇਹਦੀ ਦਿੱਕਤ ਆ।
ਉਹ ਤੇ ਜਦੋਂ ਉਹ ਤੇ ਕਰਮ ਜੱਬ ਜਾਂਦੀ ਆ, ਜਿੱਦਣ ਇਹਨੂੰ ਹਫ਼ਤੇ ਬਾਅਦ 10 ਦਿਨਾਂ ਬਾਅਦ ਸਟਾਰਟ ਕਰਨਾ ਹੈ, ਉਦੋਂ ਪਹਿਲੀ ਸੱਟ ਸਟਾਰਟ ਨਹੀਂ ਹੁੰਦਾ, ਟੈਕ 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 ਕਰਦਾ ਰਹਿੰਦਾ, ਫੇਰ ਜਾ ਕੇ ਹੋ ਜਾਣਾ।
ਹੂੰ ਹੂੰ। ਨਹੀਂ, ਉਹ ਅਰਥ ਦੀ ਹੈ ਕਿੱਥੇ ਆ? ਉਹਨੂੰ ਕਿਤੇ ਚੰਗੀ ਤਰ੍ਹਾਂ ਕੱਸ ਦਿਓ ਤੁਸੀਂ।
ਉਹ ਆਰਥ ਲੱਗੀ ਥੱਲੇ, ਥੱਲੇ ਉਹ ਸਾਡਾ ਖੁੱਲਣਾ ਇਹਨੇ ਪੂਰਾ ਬੂਥਾ ਖੁੱਲ ਕੇ ਆਰਥ ਨਿਕਲਣੀ। ਇੱਕ ਇਹਦੀ ਆਰਥ ਬਾਹਰ ਥੱਲੇ ਲਾਈ ਆ, ਥੱਲੇ ਲਾਈ ਐਨ ਪੂਰੀ,
ਅੱਛਾ, ਇਹਨੂੰ ਖੋਲਿਓ ਵੀਰੇ ਮਾੜਾ ਜਿਹਾ। ਅੱਛਾ, ਵੀ ਉਹ ਅਰਥ ਬਾਹਰ ਨਹੀਂ ਹੈਗੀ।
ਬਾਹਰ ਨਹੀਂ ਹੈਗੀ। ਆਹ ਸਾਰਾ ਮੂੰਹ ਖੁੱਲੂਗਾ, ਫੇਰ ਆਰਥ ਥੱਲੇ ਨਿਕਲੂਗੀ। ਜੇ ਉਹ ਆਰਥ ਖੁੱਲੂਗਾ, ਆਰਥ ਜੇ ਆਪਾਂ ਇੱਥੇ ਲਾਉਂਦੇ ਆ ਸੈੱਟ ਨਹੀਂ ਹੁੰਦੀ।
ਅੱਛਾ, ਸਾਰਾ ਕੁਝ ਖੁੱਲੂਗਾ
ਉਹ ਆਰਥ ਥੱਲਿਓਂ ਪੂਰੀ ਸਪਾਰਕ, ਜਿੱਦਾਂ ਕੀ ਕਹਿੰਦੇ ਆ ਵੀ ਚਾਰ ਦਾ ਖੜਾ ਆ, ਇੱਕ ਪਾਣੀ ਦਾ ਡੱਬਾ ਡੋਲੋ, ਸਟਾਰਟ
ਉਹਨੂੰ। ਹਾਂ, ਫੇਰ ਸਟਾਰਟ ਹੁੰਦਾ।
ਸਟਾਰਟ ਇਹਨੇ ਫੇਰ ਵੀ ਹੋ ਜਾਣਾ ਆ।
ਨਹੀਂ ਭਾਜੀ, ਜੇ ਆਪਾਂ ਅਰਥੀ।
ਜੇ ਇਹਨੂੰ ਨਾ ਛੇੜਦੇ ਨਾ, ਸਟਾਰਟ ਇਹਨੇ ਹੋ ਜਾਣਾ।
ਹੂੰ ਹੂੰ।
ਪਹਿਲੀ ਵਾਰੀ ਨਹੀਂ ਹੋਇਆ, ਦੂਜੀ ਵਾਰੀ ਬੰਦ ਕਰਕੇ ਤੀਜੀ ਵਾਰੀ ਹੋ ਜੂ, ਫੇਰ ਹੁੰਦਾ ਰਹਿਣਾ ਇਹਨੇ, ਫੇਰ ਨਹੀਂ ਕੋਈ ਰੁਕਣਾ।
ਇੱਕ ਵਾਰੀ ਹੋ ਗਿਆ ਫਿਰ ਕੁਝ
ਤੇ ਜੇ ਨਾ ਹੋਇਆ, ਪਾਣੀ ਦੀ ਬਾਲਟੀ ਡੋਲ, ਸੈਲਫ ਮਾਰ।
ਨਹੀਂ ਨਹੀਂ, ਮੈਂ ਉਹੀ ਕਹਿਣ ਲੱਗਾ ਭਾਜੀ, ਜੇ ਤੁਸੀਂ ਤਾਰ ਕੱਢ ਕੇ ਆਪ ਇੱਥੇ ਲਾ ਦਿਓ, ਉਹ ਚੱਲਦਾ ਨਹੀਂ?
ਹਾਂ ਲਾਈ, ਉਹ ਪਤਾ ਨਹੀਂ ਆਰਥ ਨਹੀਂ ਫੜਦਾ, ਕੋਈ ਚੱਕਰ ਹੈ। ਜਿੱਦਾਂ ਚੁੱਲ੍ਹਾ ਪਤਾ ਨਹੀਂ ਕੀ ਚੱਕਰ, ਆਰਥ ਲੱਗੂ ਇਹਦੀ ਇੰਜਣ ਦੇ ਨਾਲ, ਫੇਰ ਸੈੱਟ ਹੋਣਾ ਕੰਮ, ਇੰਜਣ ਨਾਲ ਸੈੱਟ ਲੱਗੂ।
ਫੜਦਾ ਨਹੀਂ ਗਾ। ਅੱਛਾ,
ਇੰਜਣ ਦੇ ਨਾਲ।
ਚਲੋ।
ਨਿੱਕੀਆਂ ਨਿੱਕੀਆਂ ਕਮੀਆਂ।
ਨਿੱਕੀਆਂ ਨਿੱਕੀਆਂ ਕਮੀਆਂ ਨੇ। ਤੇ ਆਹ ਭਾਜੀ ਆ ਜੀ ਇਸ ਝੋਟੇ ਤੇ ਆਪਾਂ, ਇਹ ਟਰਬੋ ਆ ਨਾ ਭਾਜੀ?
ਹਾਂਜੀ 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 ਹਾਂਜੀ, ਟਰਬੋ।
GS turbo.
GS turbo ਵਾਲਾ ਦਾ।
ਕਿੱਦਾਂ ਇਹ ਮਜ਼ੇ ਦਿੰਦਾ ਕਿ ਨਹੀਂ?
ਪੂਰੇ ਨਜ਼ਾਰੇ ਦਿੰਦਾ। 36 ਦੀ 56 20 ਲੈਣਾ ਸੀ ਆਪਾਂ ਟਰੈਕਟਰ ਜਦੋਂ ਆਹ ਟਰੈਕਟਰ ਲਿਆ, ਤੇ ਡੈਡੀ ਮੇਰੇ ਨੂੰ ਫਾਰਮ ਟਰੈਕਟਰ ਸੀ।
ਹਾਂਜੀ ਹਾਂਜੀ।
ਮੈਂ ਕਿਹਾ ਬੱਸ ਕਰੋ ਹੁਣ, ਬਹੁਤ ਲੈ ਲਏ ਫਾਰਮ ਟਰੈਕਟਰ, 56 20 ਲੈਣਾ ਸੀ ਜਿੱਦਾਂ।
ਹਾਂ।
ਉਹ ਕਹਿੰਦਾ ਨਹੀਂ, ਮੈਂ ਫੋਰਡ ਚਲਾਏ, ਫੋਰਡ ਹੀ ਚਲਾਉਣੇ। ਬੜਾ ਅਸੀਂ ਮਨਾਇਆ ਉਹਨੂੰ।
ਅੱਛਾ।
ਉਹ ਉਦੋਂ ਉਹ 11 ਲੱਖ 'ਚ ਮਿਲਦਾ ਸੀ ਜਿੱਦਣ ਅਸੀਂ ਆਹ ਲਿਆ।
ਓਕੇ।
11 'ਚ ਦੇਣ ਨੂੰ ਤਿਆਰ ਸੀ, 4x4, ਜਿੱਦਾਂ ਉਹ ਵੇਟ ਬੂਟ ਤੋਂ ਬਗੈਰ, ਵੇਟ ਬੂਟ ਪਾ ਕੇ ਤਾਂ ਫਿਰ ਟੱਪ ਜਾਣਾ ਸੀ, ਤਾਂ ਫਿਰ ਤਾਂ ਟੱਪ ਜਾਣਾ।
ਹਾਂ ਹਾਂ, ਸਿੱਧਾ ਟਰੈਕਟਰ। ਹਾਂ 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 ਹਾਂ।
11 'ਚ ਮਿਲਦਾ ਸੀ। ਡੈਡੀ ਕਹਿੰਦਾ ਨਹੀਂ, ਮੈਂ ਆਹ ਫਾਰਮ ਟਰੈਕਟਰ ਹੀ ਲੈਣਾ।
ਜੇ farmtrac ਚਲਾਇਆ। ਹੂੰ।
ਮੈਂ ਕਿਹਾ ਸਾਨੂੰ ਸੀੜੀਆਂ ਚਾਹੀਦੀਆਂ, ਸੀੜੀਆਂ ਚਾਹੀਦੀਆਂ। ਸੀੜੀਆਂ ਦਾ ਮਤਲਬ ਵੀ ਟਰੈਕਟਰ ਵਧੀਆ। ਹੁਣ ਜਿਹਨਾਂ ਜਿਹਨਾਂ ਮੇਰੇ ਵੀਰਾਂ ਕੋਲ 56 20 ਹੈਗੇ ਆ, ਅਸੀਂ ਵੀਡੀਓ ਦੇਖਦੇ ਆ, ਵਾਧੂ ਵੇਚੀ ਜਾਂਦੇ ਆ।
ਹਾਂ ਹਾਂ ਹਾਂ।
ਉਹ ਮੇਰਾ ਵੀਰੋ ਮਿਲਣੇ ਨਹੀਂ ਟਰੈਕਟਰ ਉਹ। ਆਹ ਟਰੈਕਟਰ ਆ ਜਾਣੇ ਆ।
ਮਿਲਣੇ ਨਹੀਂ। ਹੂੰ
ਇਹ ਟਰੈਕਟਰਾਂ ਦੇ ਟਰੈਕਟਰ ਕੰਮ ਵਾਲੇ ਟਰੈਕਟਰ ਆ ਬਸ। ਇਹ ਤੁਹਾਡੇ ਅਨੰਦਪੁਰ ਸਾਹਿਬ ਵਾਲੇ, ਅਨੰਦਪੁਰ ਸਾਹਿਬ ਵਾਲੇ ਨਹੀਂ ਹੈਗੇ, ਤੁਹਾਡੇ ਗੇੜੀਆਂ ਮਾਰਨ ਵਾਲੇ ਨਹੀਂ ਹੈਗੇ, ਡਿੱਕਾਂ ਵਾਲੇ ਨਹੀਂ ਹੈਗੇ।
ਹੂੰ ਹੂੰ। ਹਾਂ ਹਾਂ
ਪਹਿਲੀ ਸ਼ਰਤ ਆ ਉਹਨਾਂ ਦੀ, ਆਹ ਜੇ ਡਿੱਕ ਲਾਉਣਾ ਆ, ਬੂਫਰ ਐਂਪ ਲਾਉਣੇ ਆ, ਤਾਂ ਕੋਈ ਤੋਂ ਕੋਈ ਸੈਂਸਰ ਝੜ ਜਾਣਾ।
ਹਾਂ। ਤੇ ਇਹ ਫਿਰ ਕਿੱਦਾਂ ਭਾਜੀ ਲਾਇਆ ਤੁਸੀਂ?
ਉਹ ਜਿਹੜਾ ਹੁਣ ਸਾਦਾ ਲਾਇਆ ਆ, ਸਪੀਕਰ ਲਵਾਏ ਆ, ਉਹ ਸਪੀਕਰ ਲਵਾਏ, ਸਿੱਧੀ ਤਾਰ ਡਾਇਰੈਕਟ ਬੈਟਰੀ ਤੇ ਆਉਂਦੀ ਹੈ, ਡਾਇਰੈਕਟ ਬੈਟਰੀ ਤੇ।
ਹਾਂ, ਸਿੱਧੀ ਡਾਇਰੈਕਟ।
ਹੁਣ ਇੱਥੇ ਪਤਾ ਨਹੀਂ ਕਿੰਨੀਆਂ ਕੁ ਲਾਈਟਾਂ ਹੋਣੀਆਂ ਇੱਥੇ, 30-40 ਹਜ਼ਾਰ ਦਾ।
ਹਾਂ, ਇੱਕ ਤਾਂ ਵੀਰ ਨੇ ਆਹੀ ਸ਼ੌਂਕ ਨੂੰ ਲਈ, ਇਹ ਰਾਤ ਹੁੰਦੀ ਨਾ ਤੇ ਕਿਤੇ ਤੁਹਾਨੂੰ ਚੰਗੀ ਤਰ੍ਹਾਂ।
ਇਹ ਰਾਤ ਨੂੰ ਹੁੰਦੀ ਦਾ ਇਹ ਪੂਰੇ ਵਿਹੜੇ 'ਚ ਲਾਈਟ ਜਾਣੀ ਸੀ ਇਹਦੀ।
ਅੱਛਾ, ਇੰਨੀ ਜ਼ਿਆਦਾ ਆ ਜੀ
ਬਹੁਤ ਲਾਈਟ ਜ਼ਿਆਦੀ ਪੂਰੇ ਵਿਹੜੇ 'ਚ ਪੂਰਾ। ਉਹ ਵੀ ਇੰਸਟਾਗ੍ਰਾਮ ਤੇ ਵੀਡੀਓ ਪਾਈ ਆ, ਦੇਖ ਲਿਓ, ਵਾਧੂ ਲਾਈਟ ਆ।
ਦਿਨ ਵੇਲੇ? ਹਾਂ, ਆਪਾਂ ਨੂੰ ਪਤਾ ਲੱਗਦਾ। ਹਾਂ ਹਾਂ।
ਤੇ ਇਹਨਾਂ ਨਾਲ ਆਪਾਂ ਜਿੰਨੇ ਮਰਜ਼ੀ ਪੰਗੇ ਲੈ ਲਈਏ, ਦੜਾ ਲਈਏ, ਭਜਾ ਲਈਏ, ਸਟੰਟ ਕਰ ਲਈਏ, ਇਹ ਟਰੈਕਟਰ ਬਸ ਕੰਮ ਵਾਲਾ ਹੀ ਆ, ਕੰਮ ਕਰਨ ਵਾਲੇ, ਖੇਤੀ ਵਾਲੇ ਲਈ ਟਰੈਕਟਰ ਆ।
ਹੂੰ। ਕਹਿਣ ਦਾ ਮਤਲਬ ਜਿਹੜੇ ਵੀਰ ਨੇ ਤਾਂ ਖੇਤੀ ਕਰਨੀ ਆ, ਖੇਤੀ ਵਾਲੇ, ਤੇ ਜਿਹੜੇ ਵੀਰ ਨੇ ਕਰਨੇ ਆ ਸ਼ੌਂਕ ਚੌੜਬਾਜੀ ਜਾਂ ਪੰਗੇ ਕੁਛ ਵੀ ਲਾ ਲਓ, ਸ਼ੌਂਕ ਪੂਰਨੇ ਉਹਦੇ ਵਾਸਤੇ ਇਹ ਆ।
ਜਿਹਨੇ ਤਾਂ ਇੱਕ ਟਰੈਕਟਰ ਲੈਣਾ, ਉਹ ਤਾਂ ਲਓ ਸਾਦਾ, ਸਾਦਾ ਟਰੈਕਟਰ ਲਓ।
ਹੂੰ। ਸਾਦਾ
ਤੇ ਜਿਹਦੇ ਕੋਲ ਹੈਗੇ ਵਾਧੂ ਟਰੈਕਟਰ, ਉਹ ਲੈ ਸਕਦਾ ਇਹਦੇ ਨਾਲ ਦਾ।
ਭਾਜੀ ਇੱਕ ਸਲਾਹ ਦਿਓ, ਜਿਹੜੇ ਵੀਰ ਹੁਣ ਇਹਨਾਂ ਟਰੈਕਟਰਾਂ ਨੂੰ ਵੇਚ ਕੇ ਉਹ ਲੈਂਦੇ ਪਏ ਆ, ਤੁਹਾਡੀ ਕੀ ਸਲਾਹ ਵਾ?
ਹਾਂਜੀ, ਉਹ ਪਛਤਾਓਗੇ, ਮਜ਼ੇ ਇਹਦੇ ਮਿਲਣੇ ਨਹੀਂ, ਇਹਦੇ ਮਜ਼ੇ ਨਹੀਂ ਮਿਲਣੇ।
ਪਛਤਾਓਗੇ?
ਤੇਲ ਉਹਨਾਂ ਨੂੰ ਲੱਗਦਾ ਵੀ ਆ ਤੇਲ ਘੱਟ ਖਾਂਦਾ, ਕਿੰਨਾ ਕੁ ਫਰਕ ਪੈ ਜੂ ਦਿਹਾੜੀ ਦਾ, 2 ਲੀਟਰ ਦਾ ਫਰਕ ਪੈ ਜੂ, 3 ਲੀਟਰ ਦਾ ਖਾ ਲੂ।
ਹਾਂ।
ਚਲੋ ਆ ਚਲ ਮੰਨਦਾ ਵੀ ਜੇ ਇਹਨੂੰ ਮੈਂ ਖਿੱਚ ਕੇ ਵਾਹੁੰਦਾ ਆ, ਤੇ ਇਹ ਖਿੱਚ ਕੇ ਵਾਹੁਣ ਤੋਂ ਉੱਦਾਂ ਇਹ 5 ਲੀਟਰ ਹੀ ਖਾਂਦਾ, 5 5.5 ਖਿੱਚ ਕੇ ਵਾਹੁੰਦਾ, ਇਹ ਵੱਧ ਤੋਂ ਵੱਧ 6 ਜਾਂ 7 ਖਾ ਜਾਂਦਾ।
ਹੂੰ
ਉਹ ਖਾਂਦਾ ਆ 6 ਲੀਟਰ ਖਾਂਦਾ, 1 ਲੀਟਰ ਦਾ ਹੀ ਫਰਕ ਪੈ ਗਿਆ ਜੇ ਮੈਂ ਧੱਕਾ ਕਰਦਾ।
ਹੂੰ ਹੂੰ ਹੂੰ
ਤਾਂ ਫਿਰ ਉਹਦੇ 'ਚ ਤੁਸੀਂ ਕੱਲ੍ਹ ਨੂੰ ਕਿਸੇ ਨੂੰ ਵੀ ਬਿਠਾ ਕੇ ਟਰੈਕਟਰ ਤੇ ਤੋਰ ਦੇ, ਜਾਂ ਭੱਜ ਲੈ ਜਾ ਟਰੈਕਟਰ, ਮੋਗਿਓ ਮੁੜਿਆ, ਚੰਡੀਗੜ੍ਹ ਦਿੱਲੀਓ ਧਰਨੇ ਦੇ ਮੁੜਿਆ, ਉਹ ਘਰੇ ਮੁੜ ਕੇ ਆਜੂ।
ਹੂੰ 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 ਹੂੰ
ਇਹ ਭੇਜ ਦੇ ਤੁਸੀਂ, ਤੇਲ ਤਾਂ ਬਚਾ ਕੇ ਆਜੂ 2-3 ਹਜ਼ਾਰ ਦਾ। ਉੱਥੋਂ ਫੋਨ ਕਰੂਗਾ, ਸਰਦਾਰ ਜੀ ਲਾਈਟ ਆ ਰਹੀ ਹੈ, ਆ ਮਾਰਿਓ ਮਾੜਾ ਜਿਹਾ ਫੋਨ ਤੇ ਸਰਚ ਕਰਿਓ।
ਹੂੰ।
ਸਰਦਾਰ ਫੋਨ ਤੇ ਐ ਟੱਚ ਕਰੂਗਾ ਜਾ ਕੇ ਲਾਈਟ ਹਟੂ, ਜਾਂ ਸਰਦਾਰ ਕਹੂਗਾ ਵੀ ਆਹ ਕਰ ਦੇ।
ਸੱਚ ਹਾਂ, ਫੋਨ ਤੋਂ ਟੱਚ ਯਾਦ ਆਇਆ, ਉੱਤੇ ਨੈਵੀਗੇਸ਼ਨ ਆਇਆ, ਮਤਲਬ ਆਇਆ ਫੋਨ ਨਾਲ ਕਨੈਕਟ ਵਾਲਾ ਸਿਸਟਮ ਜਿਹਾ ਹੈਗਾ ਇੱਥੇ ਕਿ ਨਹੀਂ?
ਹਾਂ,
ਕਿ ਉਹ ਬਾਅਦ ਚ ਲਵਾਉਣਾ ਪੈਂਦਾ?
ਨਹੀਂ, ਇਹ ਤਾਂ ਬਾਅਦ ਚ ਲਵਾਉਣਾ ਪੈਂਦਾ।
ਬਾਅਦ ਚ ਲਵਾਉਣਾ।
ਉਹ ਸਾਡੇ ਲਵਾਏ ਹੋਏ ਆ।
ਲਵਾਇਆ।
ਜਿੱਦਾਂ ਹੁਣ ਅਸੀਂ ਬਾਹਰ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਕਿੱਥੇ ਆ ਕਿ ਟਰੈਕਟਰ ਕਿੱਦਾਂ ਕਿੱਦਾਂ ਨਹੀਂ ਕਿੱਦਾਂ।
ਹਾਂ,
ਉਹ ਚਾਹੀਦਾ ਇਹਨਾਂ ਨੂੰ। ਉਹ ਬਸ ਫੋਨ ਆ, ਉਹ ਮਾੜਾ ਮੋਟਾ ਉਹ ਹੈਗਾ, ਉਹਨਾਂ ਨੂੰ ਦੀਦਾ, ਉਹ ਤੁਹਾਨੂੰ ਨਹੀਂ ਦੱਸ ਦਿੰਦੇ।
ਚਾਹੀਦਾ ਹਨਾ। ਅੱਛਾ, ਆਹ ਟਰੈਕਟਰ ਜਿਵੇਂ ਇੱਥੇ ਖੜਾ, ਉਹਨਾਂ ਨੂੰ ਪਤਾ?
ਸਾਰਾ ਪਤਾ ਇਹ 'ਚ ਕੋਈ ਵੀ ਪ੍ਰੋਬਲਮ ਪੈਂਦੀ, ਉਹਨਾਂ ਨੂੰ ਸਾਰਾ ਪਤਾ ਲੱਗਦਾ ਉੱਥੇ।
ਅੱਛਾ, ਹੁਣ ਵੀ ਪਤਾ ਲੱਗਦਾ ਹੋਊਗਾ?
ਹਾਂ, ਲੱਗਦਾ, ਸਾਰਾ ਪਤਾ ਲੱਗਦਾ, ਸਭ ਕੁਝ ਪਤਾ ਲੱਗਦਾ ਉਹਨਾਂ ਨੂੰ।
ਅੱਛਾ,
ਉਹ ਤੁਹਾਨੂੰ ਨਹੀਂ ਦੇਣਾ ਉਹਨਾਂ ਨੇ, ਆਪਾਂ ਨੂੰ ਦੇਣਾ ਜਦੋਂ 4-5 ਸਾਲ ਲੰਘ ਗਏ।
ਆਪਾਂ ਨੂੰ ਉਹ ਐਕਸੈਸ ਨਹੀਂ ਹੁੰਦਾ। ਹਾਂ,
ਅੱਜ ਤੁਸੀਂ ਝੂਠ ਨਹੀਂ ਬੋਲ ਸਕਦੇ, ਤੁਸੀਂ ਐਵੇਂ ਨਹੀਂ ਕਹਿ ਸਕਦੇ ਯਾਰ ਆਹ ਵੀ ਬਦਲਦੇ ਆ ਵੀ ਬਦਲਦੇ, ਉਹਦਾ ਸਾਰਾ ਪਤਾ। ਆਣ ਕੇ ਉਹਨਾਂ ਨੇ ਲੈਪਟਾਪ ਲਾਉਣਾ, ਆ ਜਾਣਾ। ਬਾਕੀ ਉਹਨਾਂ ਨੂੰ ਫੋਨ 'ਚ ਉਹਦੇ ਸਾਰਿਆਂ ਨੂੰ ਪਿੱਛੇ ਇੱਥੇ ਜਿੱਥੋਂ ਆਪਾਂ ਖਰੀਦਿਆ ਆ ਉੱਥੋਂ ਨਹੀਂ, ਜਿੱਥੋਂ ਆਉਂਦੇ ਬਣ ਕੇ ਸਾਰਾ ਪਤਾ ਉਹਨਾਂ ਨੂੰ, ਘੰਟੇ ਕਿੰਨੇ ਚੱਲੇ ਆ, ਕਿੰਨਾ ਟਾਈਮ ਚੱਲ ਗਿਆ, ਕਿੰਨਾ ਤੇਲ ਖਾ ਗਿਆ, ਸਾਰਾ ਕੁਛ।
ਉੱਥੇ ਸਾਰਾ ਕੁਝ। ਇਹਦਾ ਆਪਾਂ ਮੀਟਰ ਨਾਲ ਨਹੀਂ ਛੇੜਖਾਨੀ ਕਰ ਸਕਦੇ।
ਰੇਸ ਨਹੀਂ ਖੁੱਲਣੀ ਇਹਦੀ,
ਹੂੰ
ਇਹ ਨਾਲ ਸਟੰਟ ਨਹੀਂ ਹੋਣੇ ਜਿੱਦਾਂ ਆਪਣੇ ਭਰਾ ਕਰਦੇ ਆ।
ਹੂੰ ਇਹ
ਇਹਨੇ ਕੰਮ ਹੀ ਹੋਣਾ ਇਹ ਤਾਂ, ਜਿਹਨੇ ਕੰਮ ਕਰਨਾ ਆ। ਇਹਦੇ 'ਚ ਵੀ ਆ ਗਿਆ, ਕੰਮ ਵਾਲੇ ਲੈ ਲਓ। ਜੇ ਤੁਹਾਡੇ ਕੋਲ ਪੁਰਾਣੇ ਟਰੈਕਟਰ ਹੈਗੇ, ਇੱਕ ਸਾਲ ਰੱਖ ਲਓ।
ਹੂੰ
ਮੈਂ ਇਹ ਨਹੀਂ ਕਹਿੰਦਾ, ਹੋਲੈਂਡ ਵਾਲਿਆਂ ਨੂੰ ਕਹਿੰਦਾ, ਜੌਂਡੀਅਰ ਵਾਲਿਆਂ ਨੂੰ, ਸਾਰਿਆਂ ਨੂੰ ਕਹਿੰਦਾ, ਸਾਰੇ।
ਸਾਰਿਆਂ ਨੇ। ਹਾਂ।
ਮਾੜਾ ਨਹੀਂ ਇਹ ਟਰੈਕਟਰ, ਇਹ ਟਰੈਕਟਰ ਨਹੀਂ ਮਾੜਾ।
ਹੂੰ ਹੂੰ ਹੂੰ
ਇਹ ਸਮਝ ਲਓ ਵੀ ਤੁਹਾਡੇ ਕੋਲ ਥਾਰਾਂ ਵੀ ਹੋਣੀਆਂ, ਥਾਰ ਵੀ ਤੁਹਾਨੂੰ ਮਾੜੀ ਮੋਟੀ ਲਿਜਾਣੀ ਪੈਂਦੀ ਉੱਥੇ, ਲੈਪਟਾਪ ਲਵਾਉਣੇ ਪੈਂਦੇ ਆ, ਜਿੱਦਾਂ ਤੁਸੀਂ ਦੱਸਦੇ ਗੱਡੀ
ਸਭ ਕੁਝ ਕਰਨਾ, ਸਭ ਕੁਝ। ਮੈਂ ਤੁਹਾਡੇ ਕੋਲ ਆਉਣ ਲੱਗੇ ਰਸਤੇ 'ਚ ਲਵਾ ਕੇ ਆਇਆ, ਮੀਂਹ ਪੈਂਦਾ ਸੀ, ਸੈਂਸਰਾਂ 'ਚ ਪਾਣੀ ਪੈ ਗਿਆ।
ਆ ਪਾਣੀ ਸੈਂਸਰ ਪਾਣੀ ਲੱਗ ਗਿਆ ਨਾ। ਇਹ ਜਦੋਂ ਇਹਦੇ ਤੇ ਬਾਲਟੀਆਂ ਪਾਣੀ ਦੇ ਚਾਰ ਡੋਲ ਵਾ, ਲਾਈਟ ਆ ਜਾਣੀ ਆ, 2 ਘੰਟੇ ਖੜਾ ਕਰਦੇ ਹਟ ਜਾਣੀ ਆ,
ਹਾਂ, ਫਿਰ 2 ਘੰਟੇ ਖੜਾ ਕਰੋ, ਫਿਰ ਹਟ ਜਾਂਦੇ।
ਹਟ ਜਾਣੀ 2 ਘੰਟੇ ਬਾਅਦ ਐ ਸਹੀ ਆ, ਜਾਂ ਹਵਾ ਮਾਰ ਲਿਓ, ਇਦਾਂ ਆ ਇਹ ਗੱਲਾਂ।
ਚਲੋ, ਵੀਰ ਨੇ ਟਰੈਕਟਰਾਂ 'ਚ ਦੋਵੇਂ ਸ਼ੌਂਕ ਨੂੰ ਸੋਹਣੇ ਬਣਾ ਕੇ ਰੱਖੇ ਆ।
ਵਧੀਆ ਵਧੀਆ।
ਆਹ ਫੋਟੋ ਤੋਂ ਬਹੁਤ ਦਿਲ ਖੁਸ਼ ਹੋਇਆ ਯਾਰ।
ਹਾਂਜੀ ਹਾਂਜੀ।
ਚਲੋ ਵਧੀਆ, ਤੁਸੀਂ ਬਜ਼ੁਰਗ ਦੀ ਯਾਦ ਆ ਨਾ।
ਇਸ ਇਹਦੇ ਵੀ ਕਮੀ ਦੱਸਾਂ ਤੁਹਾਨੂੰ, ਕਮੀਆਂ ਇਹਦੇ ਚ ਵੀ ਹੈਗੀਆਂ।
ਇਹ 'ਚ ਵੀ ਹੈਗੀਆਂ ਕਮੀਆਂ? ਅੱਛਾ ਜੀ,
ਹੀਟ ਗਾਰਡ ਇਹਨਾਂ ਨੇ ਪਹਿਲਾਂ ਦਿੱਤੇ ਨਹੀਂ, ਫੇਰ ਦੇਣ ਲੱਗ ਪਏ, ਹੁਣ ਫੇਰ ਲਾ ਲਏ।
ਅੱਛਾ ਜੀ, ਅੱਛਾ ਜੀ, ਹੁਣ ਫਿਰ ਲਾ ਲਿਆ।
ਹੁਣ ਉਹਨਾਂ ਨੂੰ ਇਹ ਪੁੱਛੋ ਵੀ ਜਦੋਂ ਦੁਪਹਿਰਾ 12-1 ਵਜੇ ਹੋਣ, ਲੈ ਇਹਨਾਂ ਨੂੰ ਸੱਦ ਲਈਏ ਆਪਣੇ ਕੋਲ, ਜਿਹੜੇ ਇੰਜੀਨੀਅਰ ਬੈਠੇ ਆ ਜਾਪਾਨ ਵਾਲੇ, ਭਾਜੀ ਮਰਗਾੜ ਤੇ ਬੈਠੋ 2 ਘੰਟੇ, ਜੇ ਇੱਥੇ ਹੀਟ ਗਾਰਡ ਲੱਗਾ ਹੋਊ, ਉਹ ਲਾਇਸੈਂਸਰ ਦਾ।
ਹਾਂ ਹਾਂ ਹਾਂ।